ਕਿਤੇ ਇਰਾਦਾ ਗੁਰੂ ਸਾਹਿਬ ਨੂੰ ਅਨੰਦਪੁਰ ਦੇ ਵਿੱਚੋਂ ਖਾਲੀ ਕਰਨ ਦਾ ਵੀ ਹੈ, ਜਿੱਥੇ ਹਾਰ ਦਾ ਮੂੰਹ ਵਿਖਦਾ ਹੈ, ਸਮੇਂ ਨਾਲ ਗੁਰੂ ਸਾਹਿਬ ਅੱਗੇ ਸੁਲ੍ਹਾ ਕਰਨ ਲਈ ਵੀ ਆ ਜਾਂਦੇ ਨੇ। ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਰਹਿ ਰਹੇ ਨੇ ਤੇ ਪਾਤਸ਼ਾਹ ਜੀ ਨੇ ਕੁਰੂਕਸ਼ੇਤਰ ਦੀ ਧਰਤੀ ਤੇ ਪ੍ਰਚਾਰ ਦੇ ਲਈ ਕੁਝ ਕੁ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੁਰੂਕਸ਼ੇਤਰ ਦੀ ਧਰਤੀ ਤੇ ਗਏ। ਉਸ ਸਮੇਂ ਉੱਥੇ ਪਾਤਸ਼ਾਹ ਜੀ ਜਦੋਂ ਗਏ, ਲੋਕਾਂ ਵਿੱਚ ਇੱਕ ਭਰਮ ਸੀਗਾ ਸੂਰਜ ਗ੍ਰਹਿਣ ਕਰਕੇ। ਆਮ ਇੱਕ ਪੜ੍ਹੇ ਲਿਖੇ ਸਮਾਜ ਵਿੱਚ ਜੇ ਅਸੀਂ ਵੇਖਿਆ ਜਾਵੇ, ਉੱਥੋਂ ਦੀਆਂ ਚੱਲੀਆਂ ਮਨੌਤਾਂ ਹੁਣ ਵੀ ਇਸ ਭਰਮ ਵਿੱਚ ਪੈ ਕੇ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਦੀ ਪੂਜਾ ਵਿੱਚ ਜੁੜੇ ਪਏ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਉਸ ਸਮੇਂ ਕੁਰੂਕਸ਼ੇਤਰ ਦੀ ਧਰਤੀ ਤੇ ਗਏ, ਉਦੋਂ ਇੱਕ ਸੂਰਜ ਗ੍ਰਹਿਣ ਕਰਕੇ ਲੋਕਾਂ ਵਿੱਚ ਭਰਮ ਬਣਿਆ ਪਿਆ ਸੀ। ਪਾਤਸ਼ਾਹ ਜਦੋਂ ਸੰਗਤ ਕਰਾਉਂਦੇ ਨੇ, ਲੋਕ ਦੂਰ ਦੁਰਾਡਿਓਂ ਚੱਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਜਦੋਂ ਆਏ, ਜਿਹੜੇ ਕਿਤੇ ਭੈ ਭੀਤ ਭਰਮ ਵਿੱਚ ਡੁੱਬੇ ਹੋਏ ਨੇ, ਪਾਤਸ਼ਾਹ ਨੇ ਉਹਨਾਂ ਨੂੰ ਇਹ ਭਰਮਾਂ ਵਿੱਚੋਂ ਕੱਢਿਆ ਤੇ ਆਖਿਆ, ਉਸ ਮਾਲਕ ਦੀ ਕੁਦਰਤ ਦੇ ਵਿੱਚ ਕੋਈ ਵੀ ਚੀਜ਼ ਡਰ ਵਾਲੀ ਨਹੀਂ ਹੈ ਤੇ ਅਸੀਂ ਕੁਦਰਤ ਦਾ ਅੰਤ ਨਹੀਂ ਪਾ ਸਕਦੇ। ਇਹ ਕੁਦਰਤੀ ਵਰਤਾਰੇ ਹਨ ਤੇ ਕੋਈ ਮਨੁੱਖ ਇਹ ਆਖੇ ਵੀ ਮੇਰੇ ਫਲਾਣੇ ਪਾਠ ਨਾਲ ਇਦਾਂ ਕੁਝ ਬਦਲ ਜਾਵੇ, ਇਹ ਕੁਝ ਨਹੀਂ ਹੁੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਉਹਨਾਂ ਲੋਕਾਂ ਨੂੰ ਇਸ ਭਰਮ ਵਿੱਚੋਂ ਕੱਢਦੇ ਨੇ, ਸੰਗਤ ਜਦੋਂ ਹਰ ਰੋਜ਼ ਲੱਗਦੀ ਹੈ, ਉੱਥੇ ਹੀ ਕੁਰੂਕਸ਼ੇਤਰ ਦਾ ਇੱਕ ਵਿਦਵਾਨ ਮਦਨਨਾਥ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਆਇਆ। ਜਿੱਥੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਖਤ ਉੱਤੇ ਸਮੁੱਚੇ ਸ਼ਸਤਰ ਲਾ ਕੇ ਬਿਰਾਜਮਾਨ ਨੇ, ਤਨ ਤੇ ਸ਼ਸਤਰ ਲੱਗੇ ਹੋਏ ਨੇ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਖਤ ਉੱਤੇ ਬੈਠੇ ਹੋਏ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ। ਜਦੋਂ ਵਿਦਵਾਨ ਗੁਰੂ ਸਾਹਿਬ ਦੀ ਸੰਗਤ ਵਿੱਚ ਆਇਆ, ਜਿਹੜਾ ਗੁਰੂ ਸਾਹਿਬ ਦੇ ਜੀਵਨ ਤੋਂ ਪ੍ਰਭਾਵਿਤ ਸੀਗਾ, ਪਾਤਸ਼ਾਹ ਅੱਗੇ ਆ ਕੇ ਬੇਨਤੀ ਕਰਦਾ ਹੈ ਵੀ ਸਤਿਗੁਰੂ ਜੀ, ਕੁਝ ਕੁ ਮਨ ਅੰਦਰ ਬੋਲ ਹਨ, ਵਿਚਾਰ ਨੇ ਵੀ ਤੁਹਾਡੇ ਪ੍ਰਤੀ ਮੇਰਾ ਮਨ ਇਹ ਲੋਚਦਾ ਹੈ ਵੀ ਤਨ ਕਰਕੇ ਵੀ ਤੇ ਮਨ ਕਰਕੇ ਵੀ। ਤਨ ਕਰਕੇ ਤੁਸੀਂ ਬਾਹਰੋਂ ਸਿਪਾਹੀ ਹੋ, ਇੱਕ ਬਹਾਦਰ ਯੋਧੇ ਹੋ, ਮਨ ਕਰਕੇ ਤੁਸੀਂ ਸੰਤ ਹੋ। ਤੁਹਾਡਾ ਸਰੀਰ ਉੱਤੇ ਪਾਇਆ ਪਹਿਰਾਵਾ, ਪਾਏ ਸ਼ਸਤਰ ਤੁਹਾਡੇ ਤਨ ਉੱਤੇ ਸੋਭ ਰਹੇ ਹਨ।
ਜਿੱਥੇ ਤੁਸੀਂ ਭਗਤੀ ਦੀ ਮੂਰਤ ਹੋ, ਅੰਦਰੋਂ ਸੰਤ ਹੋ ਤੇ ਬਾਹਰੋਂ ਸਿਪਾਹੀ ਹੋ। ਗੁਰੂ ਸਾਹਿਬ ਜੀ ਨੇ ਇਹ ਦੋਵੇਂ ਗੱਲਾਂ ਗੁਰਸਿੱਖ ਨੂੰ ਵੀ ਜੀਵਨ ਵਿੱਚ ਦਿੱਤੀਆਂ ਨੇ। ਤੇ ਉਸ ਵਿਦਵਾਨ ਨੇ ਜਦੋਂ ਇਹ ਬੇਨਤੀ ਕੀਤੀ ਵੀ ਤੁਹਾਡੇ ਅੰਦਰ ਇਹ ਦੋਵੇਂ ਗੁਣ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਉਸ ਵਿਦਵਾਨ ਰਾਹੀਂ ਜਿਹੜਾ ਸਤਿਗੁਰੂ ਦੇ ਚਰਨਾਂ ਵਿੱਚ ਆਇਆ ਸੀ, ਗੁਰੂ ਸਾਹਿਬ ਜੀ ਨੇ ਆਖਿਆ, ਪੰਡਤ ਜੀ, ਵਿਦਵਾਨ ਜੀ, ਧਰਮੀ ਨੂੰ ਦੋਵਾਂ ਪੱਖਾਂ ਤੋਂ ਹੀ ਪੂਰਾ ਹੋਣਾ ਚਾਹੀਦਾ ਹੈ। ਜੇ ਅੰਦਰੋਂ ਉਹ ਗੁਣਾਂ ਨਾਲ ਭਰਪੂਰ ਹੈ, ਅੰਦਰੋਂ ਧਰਮ ਦੇ ਨਾਲ ਜੁੜਿਆ ਹੈ, ਉਹ ਤਨ ਕਰਕੇ ਬਹਾਦਰ ਵੀ ਹੋਣਾ ਚਾਹੀਦਾ ਹੈ। ਤਨ ਕਰਕੇ ਉਹਨੂੰ ਜੇ ਧਰਮ ਦੇ ਰਾਹ ਤੇ ਉਹਨੂੰ ਕੋਈ ਜ਼ੁਲਮ ਕਰਨ ਵਾਲਾ ਵੇਖਦਾ ਹੈ, ਉਸ ਜ਼ੁਲਮ ਨੂੰ ਰੋਕਣ ਦੇ ਲਈ ਉਹਦੇ ਅੰਦਰ ਬਹਾਦਰੀ ਵੀ ਹੋਣੀ ਚਾਹੀਦੀ ਹੈ। ਜਿੱਥੇ ਗੁਣ ਨੇ ਜੀਵਨ ਵਿੱਚ, ਉੱਥੇ ਬਹਾਦਰੀ, ਦਲੇਰੀ ਇਹ ਵੀ ਭਾਵਨਾ ਅੰਦਰ ਹੋਣੀ ਚਾਹੀਦੀ ਹੈ। ਜਦੋਂ ਪਾਤਸ਼ਾਹ ਜੀ ਦੀ ਇਸ ਚੜ੍ਹਦੀ ਕਲਾ ਦੀਆਂ ਗੱਲਾਂ ਕੁਰੂਕਸ਼ੇਤਰ ਦੀ ਧਰਤੀ ਤੇ ਹੋ ਰਹੀਆਂ ਨੇ, ਉਸ ਸਮੇਂ ਪਹਾੜੀ ਰਾਜੇ ਜਿਹੜੇ ਨੇ ਗੁਰੂ ਸਾਹਿਬ ਦੇ ਮਗਰ ਆਏ ਕੁਰੂਕਸ਼ੇਤਰ ਦੀ ਧਰਤੀ ਤੇ। ਜਦੋਂ ਇਹ ਸੋਭਾ ਵਡਿਆਈ ਸੁਣੀ।